ਜੇ ਤੁਸੀਂ ਓਵਰਵੇਟ ਹੋ ਤੇ ਚਾਹੁੰਦੇ ਹੋ ਕਿ ਤੁਹਾਡਾ HEALTHY WEIGHT LOSS ਹੋ ਜਾਵੇ ਤੇ ਤੁਸੀਂ ਫਿਟ ਹੋ ਜਾਵੋ, ਤੇ ਉਹਦੇ ਲਈ ਤੁਹਾਨੂੰ ਦੋ ਕੰਮ ਕਰਨੇ ਪੈਣਗੇ। ਇਹ ਦੋ ਕੰਮ ਜੇ ਤੁਸੀਂ ਕਰ ਲਏ ਨਾ, ਤੇ ਤੁਸੀਂ ਫਿਟ ਹੋ ਜਾਵੋਗੇ ਤੇ HEALTHY WEIGHT LOSS ਤੁਹਾਡਾ ਬੜੀ ਹੀ ਜ਼ਿਆਦਾ ਈਜ਼ੀਲੀ ਹੋ ਜਾਵੇਗਾ। ਪਹਿਲੀ ਚੀਜ਼ ਕਿਹੜੀ ਹੈ? ਆਪਣੀ ਫੂਡ ਹੈਬਿਟਸ ਨੂੰ ਸੁਧਾਰੋ। ਜਿਹੜੀਆਂ ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਨੇ ਨਾ, ਉਹਨਾਂ ਨੂੰ ਸੁਧਾਰੋ। ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਨੇ, ਉਹ ਅਸਲ ਦੇ ਵਿੱਚ ਵਿਗੜੀਆਂ ਹੋਈਆਂ ਨੇ। ਤੁਹਾਨੂੰ ਪਤਾ ਹੀ ਨਹੀਂ ਹੈ ਕਿ ਇਸ ਬਾਡੀ ਦੇ ਲਈ ਕੀ ਖਾਣਾ ਚੰਗਾ ਹੈ ਤੇ ਕੀ ਖਾਣਾ ਮਾੜਾ ਹੈ। ਅਸੀਂ ਇਸ ਬਾਡੀ ਨੂੰ ਡਸਟਬਿਨ ਬਣਾਇਆ ਹੋਇਆ ਹੈ ਤੇ ਇਹਦੇ ਵਿੱਚ ਦਿਨੋਂ ਦਿਨ, ਦਿਨੋਂ ਦਿਨ ਕਚਰਾ ਸੁੱਟੀ ਜਾ ਰਹੇ ਹਾਂ। ਪਰ ਇਹ ਬਾਡੀ ਡਸਟਬਿਨ ਨਹੀਂ ਸੀ, ਇਹ ਬਾਡੀ ਇੱਕ ਮੰਦਰ ਦੇ ਸਮਾਨ ਸੀ। ਹਰਮੰਦਰ ਇਹ ਸ਼ਰੀਰ ਹੈ, ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ। ਤੇ ਇਹਦੇ ਵਿੱਚ ਜੋ ਜਾਣਾ ਚਾਹੀਦਾ ਸੀ ਨਾ, ਉਹ ਚੰਗੀ ਚੀਜ਼ ਜਾਣੀ ਚਾਹੀਦੀ ਸੀ, ਜਿਹਦੇ ਨਾਲ ਇਹ ਬਾਡੀ ਜਿਹੜੀ ਹੈ ਉਹ ਦਿਨੋਂ ਦਿਨ, ਦਿਨੋਂ ਦਿਨ ਤੰਦਰੁਸਤ ਹੁੰਦੀ। ਪਰ ਅਸੀਂ ਇਸ ਬਾਡੀ ਨੂੰ ਡਸਟਬਿਨ ਬਣਾ ਦਿੱਤਾ। ਸੋ ਸਭ ਤੋਂ ਪਹਿਲੀ ਗੱਲ, ਆਪਣੀ ਫੂਡ ਹੈਬਿਟਸ ਨੂੰ ਠੀਕ ਕਰੋ ਤੇ ਦੂਜੇ ਨੰਬਰ ਦੇ ਉੱਤੇ ਆਪਣੇ ਲਾਈਫ ਸਟਾਈਲ ਨੂੰ ਸਹੀ ਕਰੋ। ਬਹੁਤੇ ਲੋਕਾਂ ਦਾ ਲਾਈਫ ਸਟਾਈਲ ਜਿਹੜਾ ਹੈ ਉਹ ਹੀ ਸਹੀ ਨਹੀਂ ਹੈਗਾ। ਨਾ ਉੱਠਣ ਦਾ ਇੱਕ ਟਾਈਮ ਹੈ, ਨਾ ਸੌਣ ਦਾ ਇੱਕ ਟਾਈਮ ਹੈ, ਨਾ ਖਾਣ ਦਾ ਇੱਕ ਟਾਈਮ ਹੈ, ਨਾ ਪੀਣ ਦਾ ਇੱਕ ਟਾਈਮ ਹੈ। ਮਤਲਬ ਲਾਈਫ ਜਿਹੜੀ ਹੈ ਨਾ, ਉਹ ਉਥਲ-ਪੁਥਲ ਹੋਈ ਪਈ ਹੈ। ਕੋਈ ਵੀ ਚੀਜ਼ ਦਾ ਇੱਕ ਟਾਈਮ ਨਹੀਂ ਹੈਗਾ। ਪਿੱਛੇ ਜਾ ਕੇ ਦੇਖੋ ਆਪਣੇ ਬਜ਼ੁਰਗਾਂ ਦੇ ਵੱਲ, ਜੇ ਦੁਪਹਿਰੇ ਉਹਨਾਂ ਨੂੰ 1 ਵਜੇ ਰੋਟੀ ਚਾਹੀਦੀ ਹੈ ਤੇ 1 ਵਜੇ ਚਾਹੀਦੀ ਹੈ, ਉਹ ਟਾਈਮ ਅੱਗੇ ਪਿੱਛੇ ਨਹੀਂ ਸੀ ਹੁੰਦਾ। ਪਰ ਅੱਜ ਸਾਡਾ ਲਾਈਫ ਸਟਾਈਲ ਜਿਹੜਾ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਜਿਹਦੇ ਕਰਕੇ ਓਵਰਵੇਟ ਹੋ ਰਹੇ ਹਾਂ। ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਆ ਰਹੀਆਂ ਨੇ। ਆਪਣਾ ਲਾਈਫ ਸਟਾਈਲ ਸੁਧਾਰੋ, 5 ਮੀਲ ਪਲਾਨ ਜਿਹੜਾ ਹੈ ਉਹਨੂੰ ਫੋਲੋ ਕਰੋ, ਜ਼ਿੰਦਗੀ ਦੇ ਵਿੱਚ ਚੇਂਜ ਆਣਗੇ। ਜੇ ਤੁਸੀਂ ਇਹ ਦੋ ਚੀਜ਼ਾਂ ਸਹੀ ਕਰ ਲਈਆਂ ਨਾ, ਤੇ ਤੁਸੀਂ ਓਵਰਵੇਟ ਪਰਸਨ ਤੋਂ ਫਿਟ ਪਰਸਨ ਹੋ ਜਾਵੋਗੇ। ਤੁਸੀਂ ਆਪਣਾ HEALTHY WEIGHT LOSS ਬੜੇ ਵਧੀਆ ਤਰੀਕੇ ਦੇ ਨਾਲ ਕਰ ਲਵੋਗੇ। ਮੇਰਾ ਨਾਮ ਬਲਜੀਤ ਸਿੰਘ ਹੈ, ਮੈਂ ਵੈਲਨੈਸ ਐਂਡ ਲਾਈਫਸਟਾਈਲ ਕੋਚ ਹੈਗਾ ਵਾਂ। 28 ਕਿਲੋ HEALTHY WEIGHT LOSS ਮੈਂ ਆਪਣਾ ਕੀਤਾ ਹੈ। ਸੋ ਜੇ ਤੁਸੀਂ ਇੰਟਰਸਟਿਡ ਹੋ, ਆਪਣਾ HEALTHY WEIGHT LOSS ਜਾਂ HEALTHY WEIGHT GAIN ਕਰਨਾ ਚਾਹੁੰਦੇ ਹੋ, ਸੋ WhatsApp ਤੇ ਜਾ ਕੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਅਸੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਲਿਆ ਸਕਦੇ ਹਾਂ। Thank you.